ਸਰ, ਪੰਚਾਇਤੀ ਇਲੈਕਸ਼ਨ ਦੇ ਦੌਰਾਨ ਜਿਹੜੇ ਅੱਜ ਅ, ਤੁਹਾਡੀ ਘਨੌਰ ਵਿਧਾਨ ਸਭਾ ਹਲਕੇ ਦੇ ਡਿਊਟੀ ਲੱਗੀ ਹੈ, ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਔਰ ਵਿਸ਼ੇਸ਼ ਤੌਰ ਤੇ ਪੋਲਿੰਗ ਬੂਥ ਕਿੰਨੇ?
ਜਿਹੜੀਆਂ ਹੁਣ ਪੰਚਾਇਤ ਚੋਣਾਂ ਪੰਦਰਾਂ ਤਰੀਕ ਨੂੰ ਹੋਣੀਆਂ ਨਿਸ਼ਚਿਤ ਕੀਤੀਆਂ ਨੇ ਸਰਕਾਰ ਨੇ, ਉਸ ਸੰਬੰਧੀ ਘਨੌਰ ਜਿਹੜੀ ਹੈਗੀ ਆ ਆਪਣੇ ਕੋਲ, ਉਹਦੇ ਵਿੱਚ ਇੱਕ ਸੌ ਤੀਹ ਪੁਲਿਸ ਸਟੇਸ਼ਨ ਨੇ ਤੇ ਮੁਕੰਮਲ ਨੇ, ਸਾਰੀਆਂ ਤਿਆਰੀਆਂ ਸਾਡੀਆਂ ਹੋ ਚੁੱਕੀਆਂ।
ਨੋਮੀਨੇਸ਼ਨ ਦਾ ਅੱਜ ਪਹਿਲਾ ਦਿਨ ਸੀਗਾ, ਕਿੰਨੇ ਨੋਮੀਨੇਸ਼ਨ ਹੋਏ ਨੇ ਤੇ ਅ, ਇੱਕ ਤੋਂ ਲੈ ਅ, ਅੱਜ ਤੋਂ ਲੈ ਕੇ ਜਿਹੜੇ ਚਾਰ ਤਰੀਕ ਤੱਕ ਨੋਮੀਨੇਸ਼ਨ ਨੇ, ਕਿਹੜੇ ਕਿਹੜੇ ਦਿਨ ਨੋਮੀਨੇਸ਼ਨ ਕੀਤੀ ਜਾਊਗੀ, ਕਿਹੜੇ ਕਿਹੜੇ ਦਿਨ ਨਹੀਂ ਹੋਊਗੀ?
ਅੱਜ ਨੋਮੀਨੇਸ਼ਨ ਕੋਈ ਪ੍ਰਾਪਤ ਨਹੀਂ ਹੋਇਆ। ਪਹਿਲਾ ਦਿਨ ਸੀਗਾ ਨੋਮੀਨੇਸ਼ਨ ਦਾ, ਪਰੰਤੂ ਨੋਮੀਨੇਸ਼ਨ ਘਨੌਰ ਦੇ ਹਲਕੇ ਦੇ ਵਿੱਚ ਕੋਈ ਪ੍ਰਾਪਤ ਨਹੀਂ ਹੋਇਆ। ਇਸ ਤੋਂ ਇਲਾਵਾ ਜਿਹੜੇ ਨੋਮੀਨੇਸ਼ਨ ਡੇਜ਼ ਨੇ, ਉਹ ਕੱਲ੍ਹ ਸੈਚਰਡੇ ਛੁੱਟੀ ਹੈ ਤੇ ਦੋ ਔਰ ਤਿੰਨ ਨੂੰ ਵੀ ਛੁੱਟੀ ਹੋਣ ਕਰਕੇ ਨੋਮੀਨੇਸ਼ਨ ਅੱਜ ਸਤਾਈ, ਉਨੱਤੀ, ਇੱਕ ਔਰ ਚਾਰ ਨੂੰ ਹੈ, ਅੱਜ ਸਵੇਰੇ ਅੱਠ ਤੋਂ ਲੈ ਕੇ ਤਿੰਨ ਵਜੇ ਤੱਕ।
ਅ, ਕਿ ਆਪਾਂ ਜੇ ਗੱਲ ਕਰੀਏ ਸਟਾਫ ਦੀ, ਆਪਣੇ ਤੋਂ ਘਨੌਰ ਹਲਕੇ ਦੇ ਵਿੱਚ ਕਿਹੜੇ ਕਿਹੜੇ ਅ, ਜਿਹੜੇ ਆਫੀਸਰ ਨੇ ਜਿਨ੍ਹਾਂ ਦੀ ਡਿਊਟੀ ਤੈਨਾਤ ਕੀਤੇ ਗਏ ਨੇ?
ਘਨੌਰ 'ਚ ਦਸ ਕਲਸਟਰ ਨੇ ਔਰ ਦਸ ਆਰ ਓ, ਦਸ ਏ ਆਰ ਓ ਅਸੀਂ ਤੈਨਾਤ ਕੀਤੇ।
ਅ, ਤੇ ਜਿਹੜੀ ਇਲੈਕਸ਼ਨ ਦੇ ਦੌਰਾਨ ਕੀ ਗਾਈਡਲਾਈਨ ਨੇ, ਕੀ ਇਲੈਕਸ਼ਨ ਕਮਿਸ਼ਨ ਦੀ?
ਇੰਸਟਰਕਸ਼ਨ ਨੇ ਸਰਕਾਰ ਦੀਆਂ ਜਿਹੜੀਆਂ, ਅ, ਸਭ ਤੋਂ ਪਹਿਲਾਂ ਤਾਂ ਸਰਕਾਰ ਦੇ ਇਹੀ ਹੈ ਵੀ ਜਿਹੜੀਆਂ ਚੋਣਾਂ ਜਿਹੜੀਆਂ ਹੈਗੀਆਂ, ਲੋਕਾਂ ਨੂੰ ਇਹ ਅਪੀਲ ਕੀਤੀ ਗਈ ਹੈ ਵੀ ਸ਼ਾਂਤੀਪੂਰਵਕ ਪਿਆਰ ਨਾਲ ਸਾਰੀਆਂ ਕਰਨੀਆਂ ਹੈਗੀਆਂ ਤੇ ਨੰਬਰ ਦੋ ਜਿਹੜੇ ਹੈਗੇ ਆ, ਕੋਈ ਇਹਦੇ ਵਿੱਚ ਅ, ਸਰਕਾਰੀ ਬਿਲਡਿੰਗ ਤੇ ਜਾਂ ਕੋਈ ਹੋਰ ਉੱਥੇ ਕੋਈ ਚਸਪਾ ਨਹੀਂ ਕਰਨਾ ਕੋਈ ਵੀ ਕਿਸੇ ਤਰ੍ਹਾਂ ਦਾ।
ਹਾਂ, ਜਿਹੜੀ ਸੁਰੱਖਿਆ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀ ਹੈ?
ਸੁਰੱਖਿਆ ਨੂੰ ਲੈ ਕੇ ਮਾਨਯੋਗ ਐਸਡੀਐਮ ਸਾਹਿਬ ਵੱਲੋਂ ਡੀਐਸਪੀ ਰਾਜਪੁਰਾ ਤੇ ਡੀਐਸਪੀ ਘਨੌਰ ਨੂੰ ਜਿਹੜੇ ਹੈਗਾ ਨੋਡਲ ਅਫਸਰ ਲਗਾਇਆ ਗਿਆ ਸੁਰੱਖਿਆ ਦਾ ਤੇ ਉਹਨਾਂ ਵੱਲੋਂ ਕੀਤੀ ਜਾ
ਵਿਸ਼ੇਸ਼ ਤੌਰ ਤੇ ਜਿਹੜੇ ਕੈਂਡੀਡੇਟਸ ਨੇ ਪਿੰਡਾਂ ਦੇ ਵਿੱਚ ਸ਼ਾਂਤੀ ਬਣਾਈ ਰੱਖਣ, ਇਹਦੇ ਵਾਸਤੇ ਵਿਸ਼ੇਸ਼ ਤੌਰ ਤੇ ਤੁਹਾਡੇ ਵੱਲੋਂ ਕੀ ਸੰਦੇਸ਼ ਹੈ?
ਸਾਡੇ ਵੱਲੋਂ ਅਪੀਲ ਕੀਤੀ ਗਈ ਹੈ ਕੈਂਡੀਡੇਟਸ ਨੂੰ ਸਾਰਿਆਂ ਨੂੰ ਕਿ ਭਾਈਚਾਰਾ ਰੱਖਦੇ ਹੋਏ ਜਿਹੜੇ ਹੈਗੇ ਚੋਣਾਂ ਲੜਨ।
ਹਾਂ, ਜਿੱਥੇ ਤੱਕ ਕਿਹਾ ਜਾ ਰਿਹਾ ਕਿ ਸਰਬਸੰਮਤੀ, ਕੀ ਲੱਗਦਾ ਕਿ ਸਰਬਸੰਮਤੀ ਕਿੰਨੇ ਕੁ ਅ, ਪਿੰਡਾਂ ਦੇ ਵਿੱਚ ਹੋ ਸਕਦੀ ਹੈ?
ਹਾਲੇ ਇਸ ਸੰਬੰਧੀ ਕੋਈ ਸਾਨੂੰ ਜਾਣਕਾਰੀ ਨਹੀਂ ਹੈ ਤੇ ਅਸੀਂ ਪਰ ਲੋਕਾਂ ਨੂੰ ਅਪੀਲ ਜ਼ਰੂਰ ਕੀਤੀ ਹੈ ਵੀ ਭਾਈਚਾਰਾ ਰੱਖਦੇ ਹੋਏ ਵੱਧ ਤੋਂ ਵੱਧ ਜਿੰਨੇ ਸਰਬਸੰਮਤੀ ਕੀਤੀ ਜਾਵੇ।